ਨਮਸਤੇ, ਪੰਜਾਬੀ ਕਹਾਣੀ ਬਾਜ ਯੂਟਿਊਬ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਅਕਬਰ ਅਤੇ ਬੀਰਬਲ ਦੀ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਆਪ ਵੀ ਗਧੇ ਹੋ ਹਜ਼ੂਰ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਫਤਿਹਪੁਰ ਸੀਕਰੀ ਦਾ ਸ਼ਾਹੀ ਦਰਬਾਰ ਹਮੇਸ਼ਾ ਦੀ ਤਰ੍ਹਾਂ ਚਮਕਦਾਰ ਸੀ। ਸਵੇਰੇ ਦੀ ਸੁਨਹਿਰੀ ਧੁੱਪ ਮਹਿਲ ਦੇ ਸ਼ੀਸ਼ੇ ਵਰਗੇ ਸੰਗਮਰਮਰ ਦੇ ਫਰਸ਼ ਤੇ ਪਰਤਾਂ ਬਣਾ ਰਹੀ ਸੀ। ਮਹਿਲ ਦੇ ਆਂਗਣ ਵਿੱਚ ਫੁਹਾਰਿਆਂ ਦਾ ਛਿੜਕਾ ਹੋ ਰਿਹਾ ਸੀ ਅਤੇ ਗੁਲਾਬਾਂ ਦੀ ਮਹਿਕ ਹਵਾ ਵਿੱਚ ਫੈਲੀ ਹੋਈ ਸੀ। ਮੁਗਲ ਬਾਦਸ਼ਾਹ ਅਕਬਰ ਆਪਣੇ ਸੋਨੇ ਦੇ ਸਿੰਘਾਸਨ ਤੇ ਬੈਠੇ ਸਨ। ਉਹਨਾਂ ਦੇ ਇੱਕ ਪਾਸੇ ਮਹਾਰਥੀ ਸੈਨਾਪਤੀ, ਦੂਜੇ ਪਾਸੇ ਰਾਜ ਦਰਬਾਰ ਦੇ ਹੋਸ਼ਿਆਰ ਮੰਤਰੀ ਅਤੇ ਸਭ ਤੋਂ ਨੇੜੇ ਦਰਬਾਰ ਦੀ ਰੌਣਕ, ਚਲਾਕ ਅਤੇ ਅਕਲਮੰਦੀ ਦਾ ਸਿੰਬੋਲ ਬੀਰਬਲ ਖੜ੍ਹੇ ਸਨ। ਅਕਬਰ ਦਾ ਮੂਡ ਅੱਜ ਕੁਝ ਸ਼ਰਾਰਤੀ ਸੀ। ਉਹ ਬੀਰਬਲ ਨੂੰ ਦੇਖਦੇ ਹੋਏ ਕਹਿੰਦੇ ਹਨ, ਬੀਰਬਲ, ਤੁਸੀਂ ਆਪਣੀ ਅਕਲਮੰਦੀ ਦਾ ਬਹੁਤ ਗਰੂਰ ਰੱਖਦੇ ਹੋ, ਪਰ ਕੀ ਤੁਸੀਂ ਸੋਚਦੇ ਹੋ ਕਿ ਤੁਸੀਂ ਕਦੇ ਗਲਤ ਨਹੀਂ ਹੋ ਸਕਦੇ? ਬੀਰਬਲ ਹੌਲੀ ਨਾਲ ਮੁਸਕਰਾਇਆ, ਆਪਣੀ ਪਗੜੀ ਠੀਕ ਕੀਤੀ ਤੇ ਕਿਹਾ, ਜਹਾਂ ਪਨਾਹ, ਮੈਂ ਮਨੁੱਖ ਹਾਂ। ਮਨੁੱਖ ਗਲਤੀਆਂ ਕਰਦੇ ਹਨ, ਪਰ ਗਲਤੀ ਤੋਂ ਸਿੱਖਣ ਵਾਲਾ ਹੀ ਸੱਚਾ ਹੋਸ਼ਿਆਰ ਹੁੰਦਾ ਹੈ। ਅਕਬਰ ਹੱਸੇ, ਚੰਗਾ, ਤਾਂ ਅੱਜ ਮੈਂ ਤੁਹਾਡੀ ਅਕਲ ਦੀ ਇੱਕ ਖਾਸ ਕਸੌਟੀ ਲਵਾਂਗਾ। ਦਰਬਾਰ ਦੇ ਸਾਰੇ ਲੋਕ ਉਤਸੁਕਤਾ ਨਾਲ ਚੁੱਪ ਹੋ ਗਏ। ਅਕਬਰ ਦੇ ਚਿਹਰੇ ਤੇ ਇੱਕ ਅਜੀਬ ਮੁਸਕਾਨ ਸੀ, ਜਿਸ ਤੋਂ ਲੱਗ ਰਿਹਾ ਸੀ ਕਿ ਅੱਜ ਕੋਈ ਨਾ ਕੋਈ ਮਜ਼ਾਕ ਜ਼ਰੂਰ ਹੋਵੇਗਾ। ਅਕਬਰ ਨੇ ਆਪਣੀ ਤਲਵਾਰ ਦੇ ਹੱਥੇ ਤੇ ਹੱਥ ਰੱਖ ਕੇ ਬੀਰਬਲ ਵੱਲ ਤਿੱਖੀ ਨਿਗਾਹ ਨਾਲ ਦੇਖਿਆ ਅਤੇ ਕਿਹਾ, ਬੀਰਬਲ, ਮੈਂ ਚਾਹੁੰਦਾ ਹਾਂ ਕਿ ਤੁਸੀਂ ਸਾਰੇ ਦਰਬਾਰੀਆਂ ਨੂੰ ਉਹਨਾਂ ਦੀ ਸਮਝ ਮੁਤਾਬਕ ਕਿਸੇ ਜਾਨਵਰ ਨਾਲ ਤੁਲਨਾ ਕਰੋ ਅਤੇ ਉਸ ਜਾਨਵਰ ਦਾ ਨਾਮ ਸਾਰਿਆਂ ਦੇ ਸਾਹਮਣੇ ਲਓ। ਦਰਬਾਰੀਆਂ ਦੇ ਚਿਹਰੇ ਉੱਤੇ ਤੁਰੰਤ ਹੈਰਾਨੀ ਛਾ ਗਈ। ਕਿਸੇ ਨੇ ਹੌਲੀ-ਹੌਲੀ ਗੁੱਸੇ ਵਿੱਚ ਹੋਠ ਭਿੰਚੇ, ਕਿਸੇ ਨੇ ਚੁੱਪਚਾਪ ਹੱਸਣਾ ਸ਼ੁਰੂ ਕਰ ਦਿੱਤਾ। ਬੀਰਬਲ ਨੇ ਠੰਡੇ ਮਨ ਨਾਲ ਸੋਚਿਆ, ਇਹ ਤਾਂ ਫੰਦਾ ਹੈ। ਜੇ ਮੈਂ ਕਿਸੇ ਨੂੰ ਜਾਨਵਰ ਕਹਿੰਦਾ ਹਾਂ ਤਾਂ ਉਹ ਨਾਰਾਜ਼ ਹੋਵੇਗਾ, ਪਰ ਜੇ ਮੈਂ ਸੱਚ ਨਾ ਕਹਾਂ ਤਾਂ ਬਾਦਸ਼ਾਹ ਦੀ ਕਸੌਟੀ 'ਚ ਫੇਲ ਹੋ ਜਾਵਾਂਗਾ। ਉਸਨੇ ਸੋਚਿਆ, ਇਸ ਖੇਡ ਤੋਂ ਨਿਕਲਣ ਲਈ ਮੇਰੀ ਚਾਲਾਕੀ ਦੀ ਸਾਰੀ ਤਾਕਤ ਲੱਗੇਗੀ। ਬੀਰਬਲ ਨੇ ਇੱਕ-ਇੱਕ ਕਰਕੇ ਸਾਰੇ ਦਰਬਾਰੀਆਂ ਵੱਲ ਦੇਖਿਆ। ਪਹਿਲੇ ਦਰਬਾਰੀ ਨੂੰ ਕਿਹਾ, ਜਨਾਬ, ਤੁਸੀਂ ਤਾਂ ਸ਼ੇਰ ਵਰਗੇ ਬਹਾਦਰ ਹੋ। ਦੂਜੇ ਨੂੰ ਕਿਹਾ, ਤੁਸੀਂ ਤਾਂ ਮੋਰ ਵਰਗੇ ਸੁੰਦਰ ਹੋ। ਤੀਸਰੇ ਨੂੰ ਕਿਹਾ, ਤੁਸੀਂ ਤਾਂ ਘੋੜੇ ਵਰਗੇ ਤੇਜ਼ ਹੋ। ਇਸ ਤਰ੍ਹਾਂ ਉਹ ਸਭ ਨੂੰ ਖੁਸ਼ ਕਰਦਾ ਗਿਆ, ਪਰ ਸਭ ਦੇ ਮਨ ਵਿੱਚ ਇੱਕ ਸਵਾਲ ਸੀ, ਬਾਦਸ਼ਾਹ ਨੂੰ ਕਿਹੜੇ ਜਾਨਵਰ ਨਾਲ ਮਿਲਾਇਆ ਜਾਵੇਗਾ? ਅੰਤ ਵਿੱਚ ਅਕਬਰ ਨੇ ਮੁਸਕਰਾ ਕੇ ਪੁੱਛਿਆ, ਬੀਰਬਲ, ਹੁਣ ਮੇਰੀ ਵਾਰੀ ਆ ਗਈ ਹੈ, ਮੈਂ ਕਿਹੜਾ ਜਾਨਵਰ ਹਾਂ? ਸਾਰੇ ਦਰਬਾਰੀ ਸਾਹ ਰੋਕ ਕੇ ਉਡੀਕ ਕਰਨ ਲੱਗੇ। ਬੀਰਬਲ ਨੇ ਆਹਿਸਤਾ ਨਾਲ ਬਾਦਸ਼ਾਹ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਅਤੇ ਬਿਨਾਂ ਕੋਈ ਹਿਚਕ ਝਿਜਕੇ ਬੋਲਿਆ, ਜਹਾਂ ਪਨਾਹ।
ਤੁਸੀਂ ਵੀ ਗਧੇ ਹੋ ਹਜ਼ੂਰ। ਦਰਬਾਰ ਵਿੱਚ ਇੱਕਦਮ ਖਾਮੋਸ਼ੀ ਛਾ ਗਈ। ਕਿਸੇ ਦੀ ਹਿੰਮਤ ਨਾ ਹੋਈ ਕਿ ਹੱਸ ਸਕੇ ਜਾਂ ਕੁਝ ਕਹਿ ਸਕੇ। ਅਕਬਰ ਨੂੰ ਬਹੁਤ ਗੁੱਸਾ ਆਇਆ। ਬੀਰਬਲ, ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਕੀ ਕਹਿ ਰਹੇ ਹੋ? ਬੀਰਬਲ ਨੇ ਨਿਮਰਤਾ ਨਾਲ ਕਿਹਾ, ਜੀ ਹਾਂ, ਹਜ਼ੂਰ। ਗਧਾ ਬਹੁਤ ਮਿਹਨਤੀ, ਸਬਰ ਵਾਲਾ ਅਤੇ ਵਫਾਦਾਰ ਹੁੰਦਾ ਹੈ। ਉਹ ਕਦੇ ਸ਼ਿਕਾਇਤ ਨਹੀਂ ਕਰਦਾ, ਭਾਰ ਸਹਿੰਦਾ ਹੈ ਅਤੇ ਆਪਣੇ ਮਾਲਕ ਲਈ ਹਮੇਸ਼ਾ ਵਫਾਦਾਰ ਰਹਿੰਦਾ ਹੈ। ਜਿਵੇਂ ਅਸੀਂ ਸਾਰੇ ਤੁਹਾਡੇ ਪ੍ਰਜਾ ਵਜੋਂ ਤੁਹਾਡੇ ਹੁਕਮ ਦੇ ਭਾਰ ਨੂੰ ਖੁਸ਼ੀ-ਖੁਸ਼ੀ ਝੱਲਦੇ ਹਾਂ, ਉਸੇ ਤਰ੍ਹਾਂ ਤੁਸੀਂ ਵੀ ਆਪਣੇ ਰਾਜ ਦਾ ਭਾਰ ਸਹਿੰਦੇ ਹੋ। ਅਕਬਰ ਦੀਆਂ ਅੱਖਾਂ ਵਿੱਚ ਗੁੱਸੇ ਦੀ ਥਾਂ ਮਾਣ ਦੀ ਚਮਕ ਆ ਗਈ। ਉਹ ਜ਼ੋਰ ਨਾਲ ਹੱਸੇ ਅਤੇ ਕਿਹਾ, ਬੀਰਬਲ, ਤੇਰੀ ਅਕਲਮੰਦੀ ਨੂੰ ਸਲਾਮ। ਅਕਬਰ ਦੇ ਹੱਸ ਪੈਣ ਤੋਂ ਬਾਅਦ ਦਰਬਾਰ ਵਿੱਚ ਵੀ ਹਾਸੇ ਦੀ ਲਹਿਰ ਦੌੜ ਗਈ। ਪਰ ਕੁਝ ਦਰਬਾਰੀ, ਜੋ ਬੀਰਬਲ ਨਾਲ ਅਕਸਰ ਈਰਖਾ ਰੱਖਦੇ ਸਨ, ਆਪਸ ਵਿੱਚ ਖੁਸਰ-ਫੁਸਰ ਕਰਨ ਲੱਗੇ। ਇਹ ਕਿਵੇਂ ਬਾਦਸ਼ਾਹ ਨੂੰ ਗਧਾ ਕਹਿ ਸਕਦਾ ਹੈ ਤੇ ਉਸ ਦੀ ਸ਼ਲਾਘਾ ਵੀ ਲੈ ਸਕਦਾ ਹੈ? ਰਾਜ ਦਰਬਾਰ ਦੇ ਮੁੱਖ ਖਜ਼ਾਨਚੀ ਮਿਰਜ਼ਾ ਫਖਰੂ ਨੇ ਚੁੱਪਕੇ ਮੰਤਰੀ ਮੁਹੰਮਦ ਸ਼ਫੀ ਨੂੰ ਕਿਹਾ, ਅਗਲੀ ਵਾਰ ਅਸੀਂ ਇਸ ਨੂੰ ਫੜੀਏ, ਨਹੀਂ ਤਾਂ ਇਹ ਹਮੇਸ਼ਾ ਹੀ ਬਾਜ਼ੀ ਮਾਰ ਲਵੇਗਾ। ਬੀਰਬਲ ਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ, ਪਰ ਕੁਝ ਨਹੀਂ ਕਿਹਾ। ਉਸ ਨੂੰ ਪਤਾ ਸੀ ਕਿ ਬੁੱਧੀਮਾਨ ਵੈਰੀ ਤੋਂ ਡਰਦੇ ਹਨ, ਪਰ ਉਹ ਹਮੇਸ਼ਾ ਆਪਣੀ ਅਕਲ ਨਾਲ ਜਿੱਤਦਾ ਹੈ। ਅਕਬਰ ਨੇ ਦਰਬਾਰੀਆਂ ਵੱਲ ਦੇਖ ਕੇ ਕਿਹਾ, ਤੁਸੀਂ ਸਭ ਨੇ ਸੁਣਿਆ ਕਿ ਬੀਰਬਲ ਨੇ ਮੈਨੂੰ ਗਧਾ ਕਿਹਾ, ਪਰ ਗੱਲ ਇਹ ਹੈ ਕਿ ਕਿਸੇ ਵੀ ਸ਼ਬਦ ਦੀ ਮਹੱਤਤਾ ਉਸ ਦੇ ਅਰਥ ਤੇ ਨੀਅਤ ਤੇ ਨਿਰਭਰ ਕਰਦੀ ਹੈ। ਬੀਰਬਲ ਦੀ ਨੀਅਤ ਮੇਰੀ ਬੇਇੱਜ਼ਤੀ ਕਰਨਾ ਨਹੀਂ ਸੀ, ਬਲਕਿ ਮੇਰੇ ਕਰਤੱਬਾਂ ਦੀ ਸ਼ਲਾਘਾ ਕਰਨਾ ਸੀ। ਉਹ ਥੋੜ੍ਹਾ ਰੁਕੇ ਤੇ ਫਿਰ ਬੋਲੇ, ਇਹ ਸਾਨੂੰ ਸਿਖਾਉਂਦਾ ਹੈ ਕਿ ਸੱਚੀ ਵਫਾਦਾਰੀ, ਸਬਰ ਅਤੇ ਮਿਹਨਤ ਨੂੰ ਕਦੇ ਹਲਕਾ ਨਹੀਂ ਲੈਣਾ ਚਾਹੀਦਾ। ਦਰਬਾਰੀਆਂ ਨੇ ਸਿਰ ਝੁਕਾ ਕੇ ਸਹਿਮਤੀ ਜਤਾਈ, ਹਾਲਾਂਕਿ ਕੁਝ ਦੇ ਦਿਲਾਂ ਵਿੱਚ ਅਜੇ ਵੀ ਬੀਰਬਲ ਪ੍ਰਤੀ ਈਰਖਾ ਸੀ। ਅਗਲੇ ਦਿਨ ਅਕਬਰ ਨੇ ਬੀਰਬਲ ਨੂੰ ਬੁਲਾਇਆ। ਬੀਰਬਲ, ਕੱਲ੍ਹ ਤੂੰ ਮੈਨੂੰ ਗਧਾ ਕਿਹਾ ਤੇ ਆਪਣੀ ਅਕਲ ਨਾਲ ਸਾਰੇ ਦਰਬਾਰ ਨੂੰ ਪ੍ਰਭਾਵਿਤ ਕੀਤਾ, ਪਰ ਮੈਂ ਚਾਹੁੰਦਾ ਹਾਂ ਕਿ ਤੂੰ ਇਸੇ ਤਰ੍ਹਾਂ ਬੁੱਧੀਮਾਨੀ ਨਾਲ ਕੋਈ ਅਜਿਹਾ ਕੰਮ ਕਰਕੇ ਦਿਖਾ ਜੋ ਸਭ ਦੇ ਦਿਲਾਂ ਨੂੰ ਛੋਹੇ। ਬੀਰਬਲ ਨੇ ਸੋਚਿਆ, ਫਿਰ ਕਿਹਾ, ਜਹਾਂ ਪਨਾਹ, ਮੈਨੂੰ ਤਿੰਨ ਦਿਨ ਦੀ ਇਜਾਜ਼ਤ ਦਿਓ। ਮੈਂ ਦਰਬਾਰ ਵਿੱਚ ਇੱਕ ਅਜਿਹਾ ਤੋਹਫ਼ਾ ਲਿਆਵਾਂਗਾ ਜੋ ਸਾਰੇ ਨੂੰ ਸਿਖਾਵੇਗਾ ਕਿ ਸ਼ਬਦਾਂ ਤੋਂ ਵੱਧ ਕੰਮਾਂ ਦੀ ਮਹੱਤਤਾ ਹੁੰਦੀ ਹੈ। ਅਕਬਰ ਨੇ ਸਹਿਮਤੀ ਦਿੱਤੀ। ਬੀਰਬਲ ਤਿੰਨ ਦਿਨ ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ ਅਤੇ ਪਿੰਡਾਂ ਵਿੱਚ ਘੁੰਮਦਾ ਰਿਹਾ। ਉਸਨੇ ਕਿਸਾਨਾਂ, ਮਜ਼ਦੂਰਾਂ ਅਤੇ ਵਪਾਰੀਆਂ ਨਾਲ ਗੱਲਬਾਤ ਕੀਤੀ। ਉਹਨਾਂ ਦੀਆਂ ਮੁਸ਼ਕਲਾਂ, ਦੁੱਖ ਦਰਦ ਅਤੇ ਖੁਸ਼ੀਆਂ ਨੂੰ ਸੁਣਦਾ ਰਿਹਾ। ਤੀਜੇ ਦਿਨ ਉਹ ਦਰਬਾਰ ਵਿੱਚ ਇੱਕ ਵੱਡਾ ਗਧਾ ਲੈ ਆਇਆ। ਉਸ ਦੇ ਨਾਲ ਇੱਕ ਸੁੰਦਰ ਕੱਪੜੇ ਦਾ ਥੈਲਾ ਬੰਨ੍ਹਿਆ ਸੀ, ਜਿਸ ਵਿੱਚ ਤਾਜ਼ੇ ਫਲ, ਅਨਾਜ ਅਤੇ ਕੁਝ ਸੋਨੇ ਦੇ ਸਿੱਕੇ ਸਨ।
ਦਰਬਾਰ ਵਿੱਚ ਸਭ ਹੈਰਾਨ ਸਨ। ਕਿਸੇ ਨੇ ਸੋਚਿਆ ਕਿ ਬੀਰਬਲ ਮਜ਼ਾਕ ਕਰਨ ਆਇਆ ਹੈ। ਅਕਬਰ ਨੇ ਪੁੱਛਿਆ, "ਬੀਰਬਲ, ਇਹ ਗਧਾ ਦਰਬਾਰ ਵਿੱਚ ਕਿਉਂ ਲਿਆਏ ਹੋ?" ਬੀਰਬਲ ਨੇ ਠੰਡੇ ਮਨ ਨਾਲ ਜਵਾਬ ਦਿੱਤਾ, "ਜਹਾਂ ਪਨਾਹ, ਇਹ ਗਧਾ ਤਿੰਨ ਦਿਨਾਂ ਵਿੱਚ ਮੇਰਾ ਸਭ ਤੋਂ ਵੱਡਾ ਸਹਾਇਕ ਬਣਿਆ। ਇਸ ਨੇ ਭਾਰੀ ਭਾਰ ਢੋਇਆ, ਬਿਨਾਂ ਕੋਈ ਸ਼ਿਕਾਇਤ ਕੀਤੇ, ਤੇ ਪਿੰਡ ਦੇ ਗਰੀਬਾਂ ਤੱਕ ਇਹ ਸਾਮਾਨ ਪਹੁੰਚਾਇਆ। ਲੋਕਾਂ ਨੇ ਇਸ ਦੀ ਮਿਹਨਤ ਦੀ ਕਦਰ ਨਹੀਂ ਕੀਤੀ ਅਤੇ ਨਾ ਹੀ ਇਸ ਦੇ ਨਾਮ ਦੀ।" ਉਹ ਅੱਗੇ ਬੋਲੇ, "ਇਸੇ ਤਰ੍ਹਾਂ ਮਨੁੱਖ ਦੀ ਕਦਰ ਉਸ ਦੇ ਕਰਮਾਂ ਨਾਲ ਹੁੰਦੀ ਹੈ, ਨਾ ਕਿ ਸਿਰਫ ਉਸ ਦੇ ਦਰਜੇ ਜਾਂ ਉਪਾਧੀ ਨਾਲ।" ਬੀਰਬਲ ਦੇ ਵੈਰੀ ਦਰਬਾਰੀ ਇਸ ਘਟਨਾ ਤੋਂ ਬਾਅਦ ਚੁੱਪ ਹੋ ਗਏ। ਉਹ ਜਾਣ ਗਏ ਕਿ ਬੀਰਬਲ ਨੂੰ ਬੇਇੱਜ਼ਤ ਕਰਨਾ ਆਸਾਨ ਨਹੀਂ। ਬੀਰਬਲ ਨੇ ਨਾ ਸਿਰਫ ਬਾਦਸ਼ਾਹ ਦਾ ਦਿਲ ਜਿੱਤਿਆ ਸੀ, ਬਲਕਿ ਆਮ ਲੋਕਾਂ ਦਾ ਵੀ ਦਿਲ ਜਿੱਤ ਲਿਆ। ਅਕਬਰ ਨੇ ਐਲਾਨ ਕੀਤਾ, "ਬੀਰਬਲ ਦੀ ਇਹ ਸਿੱਖਿਆ ਸਦੀਵੀ ਯਾਦ ਰਹੇਗੀ ਅਤੇ ਅੱਜ ਤੋਂ ਇਹ ਦਿਨ ਵਫਾਦਾਰੀ ਦਿਵਸ ਵਜੋਂ ਮਨਾਇਆ ਜਾਵੇਗਾ।" ਕੁਝ ਹਫ਼ਤਿਆਂ ਬਾਅਦ ਬੀਰਬਲ ਅਤੇ ਅਕਬਰ ਬਾਗ ਵਿੱਚ ਟਹਿਲ ਰਹੇ ਸਨ। ਅਕਬਰ ਨੇ ਹੱਸਦੇ ਹੋਏ ਕਿਹਾ, "ਬੀਰਬਲ, ਮੈਂ ਸਵੀਕਾਰ ਕਰਦਾ ਹਾਂ ਕਿ ਕਈ ਵਾਰ ਸੱਚ ਕਹਿਣ ਲਈ ਹਿੰਮਤ ਦੀ ਲੋੜ ਹੁੰਦੀ ਹੈ।" ਬੀਰਬਲ ਹੌਲੇ ਨਾਲ ਮੁਸਕਰਾਇਆ, "ਜਹਾਂ ਪਨਾਹ, ਸੱਚ ਕਹਿਣਾ ਮੁਸ਼ਕਲ ਹੈ, ਪਰ ਜੇ ਨੀਅਤ ਪਵਿੱਤਰ ਹੋਵੇ ਤਾਂ ਸੱਚ ਵੀ ਸ਼ਰਬਤ ਬਣ ਜਾਂਦਾ ਹੈ।" ਇਸ ਤਰ੍ਹਾਂ ਦੋਵੇਂ ਇਕੱਠੇ ਹੱਸਦੇ ਹੋਏ ਬਾਗ ਵਿੱਚ ਸੈਰ ਕਰਦੇ ਰਹੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।